ਸਵਾਗਤ ਕਰਦੀ ਤੁਹਾਡਾ ਅੱਜ ਦੀ ਵੀਡੀਓ ਵਿੱਚ। ਆਸ ਕਰਦੀ ਹਾਂ ਤੁਸੀਂ ਸਾਰੇ ਖੁਸ਼ ਹੋਵੋਗੇ, ਤੰਦਰੁਸਤ ਹੋਵੋਗੇ। ਅੱਜ ਆਪਾਂ ਗੱਲ ਕਰਨੀ ਚੁੱਪ ਰਹਿਣ ਬਾਰੇ ਕਿ ਜੇਕਰ ਇਹਨਾਂ ਥਾਵਾਂ ਤੇ ਚੁੱਪ ਰਹਾਂਗੇ ਨਾ, ਤਾਂ ਜ਼ਿੰਦਗੀ ਵੀ ਸੌਖੀ ਹੋ ਜੂ, ਮਨ ਵੀ ਸ਼ਾਂਤ ਰਹੇਗਾ। ਤੇ ਫਿਰ ਉਹ ਕਿਹੜੀਆਂ ਥਾਵਾਂ ਵਾ ਜਿਨ੍ਹਾਂ ਤੇ ਆਪਾਂ ਚੁੱਪ ਰਹਿਣਾ ਵਾ, ਆਜੋ ਗੱਲ ਸ਼ੁਰੂ ਕਰੀਏ। ਉਹ ਪਹਿਲੀ ਥਾਂ ਆ ਗੁੱਸਾ। ਜਦੋਂ ਗੁੱਸਾ ਆਉਂਦਾ ਨਾ, ਉਦੋਂ ਚੁੱਪ ਰਹਿਣਾ ਚਾਹੀਦਾ ਹੈ। ਤਾਂ ਬਹੁਤ ਔਖਾ, ਪਰ ਹੋ ਸਕਦਾ ਆ, ਕਿਉਂਕਿ ਜਦੋਂ ਗੁੱਸਾ ਆਉਂਦਾ ਨਾ ਤਾਂ ਬੰਦਾ ਗੁੱਸੇ ਵਿੱਚ ਇੰਨਾ ਲਾਲ ਪੀਲਾ ਹੋ ਜਾਂਦਾ ਕਿ ਉਹ ਪਤਾ ਨਹੀਂ ਲੱਗਦਾ ਕੀ ਬੋਲੀ ਜਾਂਦਾ। ਗੁੱਸੇ ਵਿੱਚ ਬੰਦਾ ਅੰਨ੍ਹਾ ਹੋ ਜਾਂਦਾ ਤੇ ਜੋ ਮੂੰਹ ਵਿੱਚ ਆਉਂਦਾ ਉਹੀ ਬੋਲੀ ਜਾਂਦਾ ਆ। ਬਾਅਦ ਵਿੱਚ ਭਾਵੇਂ ਉਹਨੂੰ ਪਛਤਾਵਾ ਹੀ ਹੋਵੇ ਆਪਣੇ ਬੋਲੇ ਦਾ। ਤੇ ਫਿਰ ਜਦੋਂ ਗੁੱਸੇ ਵਿੱਚ ਪਤਾ ਸਾਰਿਆਂ ਨੂੰ ਕਿ ਸਾਡੇ ਕੋਲੋਂ ਉਹ ਸ਼ਬਦ ਵੀ ਨਿਕਲ ਜਾਂਦੇ ਆ ਜਿਹੜੇ ਨਹੀਂ ਕੱਢਣੇ ਚਾਹੀਦੇ, ਤੇ ਫਿਰ ਗੁੱਸੇ ਵਿੱਚ ਬੰਦੇ ਨੂੰ ਆਪਣੇ ਆਪ ਤੇ ਕੰਟਰੋਲ ਕਰਨਾ ਚਾਹੀਦਾ। ਭਾਵੇਂ ਗੁੱਸੇ ਵਿੱਚ ਚੁੱਪ ਰਹਿਣਾ ਬਹੁਤ ਔਖਾ ਵਾ, ਪਰ ਥੋੜ੍ਹਾ ਜਿਹਾ ਜ਼ੋਰ ਹੋਰ ਲਾ ਲਵੋ। ਜਦੋਂ ਬੰਦੇ ਨੂੰ ਗੁੱਸਾ ਆਉਂਦਾ ਨਾ ਤਾਂ ਉਹ ਬੋਲਦਾ ਤੇ ਕਿੰਨਾ ਉਹਨੂੰ ਉਹਦਾ ਜ਼ੋਰ ਲੱਗਦਾ, ਉਹ ਲਾਲ ਪੀਲਾ ਹੁੰਦਾ। ਤੇ ਫਿਰ ਥੋੜ੍ਹਾ ਜਿਹਾ ਜ਼ੋਰ ਹੋਰ ਲਾ ਲਓ ਤੇ ਚੁੱਪ ਰਵੋ, ਕਿਉਂਕਿ ਫਿਰ ਗੁੱਸੇ ਵਿੱਚ ਚੁੱਪ ਰਹਿਣ ਤੇ ਜ਼ੋਰ ਜ਼ਿਆਦਾ ਲੱਗਦਾ ਆ। ਤੇ ਫਿਰ ਤਾਂ ਹੀ ਤੁਹਾਨੂੰ ਇਹ ਗੱਲ ਕਹੀ ਆ ਕਿ ਥੋੜ੍ਹਾ ਜਿਹਾ ਜ਼ੋਰ ਵੱਧ ਲਾ ਲਓ, ਪਰ ਗੁੱਸੇ ਤੇ ਕੰਟਰੋਲ ਕਰੋ। ਜਦੋਂ ਗੁੱਸਾ ਆਵੇ ਨਾ, ਉਦੋਂ ਕੋਈ ਕੰਮ 'ਚ ਆਪਾਂ ਬਿਜੀ ਹੋ ਜਾਈਏ ਕਿ ਸਾਡਾ ਧਿਆਨ ਉੱਧਰੋਂ ਹਟ ਜਾਵੇ ਤੇ ਕਿਸੇ ਹੋਰ ਪਾਸੇ ਲਾ ਲਵੋ ਤੇ ਕੰਟਰੋਲ ਕਰ ਲਵੋ ਆਪਣੇ ਆਪ ਤੇ। ਹੁਣ ਜਦੋਂ ਗੁੱਸਾ ਆਉਂਦਾ ਨਾ ਤਾਂ ਉਹ ਮਾੜੇ ਬੋਲ ਮੂੰਹ ਵਿੱਚੋਂ ਕਈ ਵਾਰ ਨਿਕਲ ਜਾਂਦੇ ਆ ਜਿਹੜੇ ਮੁਸੀਬਤਾਂ ਖੜ੍ਹੀਆਂ ਕਰ ਦਿੰਦੇ ਨੇ, ਇਹ ਤੁਸੀਂ ਸਾਰੇ ਜਾਣਦੇ ਹੋ। ਤੇ ਫਿਰ ਇਸ ਦਾ ਸੌਖਾ ਤਰੀਕਾ ਇਹੀ ਆ ਕਿ ਜਦੋਂ ਗੁੱਸਾ ਆਵੇ ਤਾਂ ਫਿਰ ਕੋਈ ਹੋਰ ਕੰਮ ਕਰ ਲਵੋ, ਆਪਣੇ ਆਪ ਨੂੰ ਬਿਜ਼ੀ ਕਰ ਲਵੋ। ਇਸ ਤੇ ਆਪਾਂ ਅੱਗੇ ਵੀ ਵੀਡੀਓ ਕਰ ਚੁੱਕੇ ਹਾਂ, ਤੁਸੀਂ ਵੇਖ ਸਕਦੇ ਹੋ। ਤੇ ਤੁਸੀਂ ਆਪਣੇ ਆਪ ਦਾ ਧਿਆਨ ਕਿਸੇ ਹੋਰ ਸਾਈਡ ਤੇ ਲਾ ਲਓ, ਕਿਸੇ ਆਲੇ ਦੁਆਲੇ ਵੱਲ ਵੇਖਣ ਲੱਗ ਜਾਓ। ਹੋਰ ਆਲੇ ਦੁਆਲੇ ਵੇਖਣ ਵਾਸਤੇ ਬਹੁਤ ਚੀਜ਼ਾਂ ਹੁੰਦੀਆਂ ਜਿੱਧਰ ਆਪਣਾ ਧਿਆਨ ਲਾ ਕੇ ਤੇ ਇਸ ਸਮੇਂ ਨੂੰ ਕੱਢਿਆ ਜਾ ਸਕਦਾ ਆ। ਪਰ ਹੈ ਔਖਾ, ਪਰ ਕੀਤਾ ਜਾ ਸਕਦਾ ਆ। ਦੂਜੀ ਥਾਂ ਆ ਜੀ ਜਿੱਥੇ ਆਪਾਂ ਚੁੱਪ ਰਹਿਣਾ ਵਾ, ਅਧੂਰੀ ਜਾਣਕਾਰੀ। ਜਿੰਨਾ ਚਿਰ ਕਿਸੇ ਗੱਲ ਦਾ ਪੂਰਾ ਪਤਾ ਨਾ ਹੋਵੇ, ਓਨਾ ਚਿਰ ਆਪਣੀ ਰਾਏ ਨਾ ਦਿਓ। ਕਈ ਵਾਰ ਕੀ ਹੁੰਦਾ ਕਿ ਦੋ ਤਿੰਨ ਭਰਾ ਭੈਣਾਂ ਬੈਠੇ ਗੱਲਾਂ ਕਰ ਰਹੇ ਹੁੰਦੇ ਤੇ ਵਿੱਚ ਜਾ ਕੇ ਜਦੋਂ ਅਸੀਂ ਵੀ ਬੈਠ ਜਾਂਦੇ ਹਾਂ ਨਾ, ਤੇ ਸਾਨੂੰ ਪਤਾ ਨਹੀਂ ਹੁੰਦਾ ਕਿ ਉਹ ਕੀ ਗੱਲਾਂ ਕਰ ਰਹੇ ਆ, ਕਿਸ ਬਾਰੇ ਕਰ ਰਹੇ ਆ, ਤੇ ਵਿੱਚ ਬੋਲਣਾ ਚੰਗੀ ਗੱਲ ਨਹੀਂ ਹੁੰਦੀ। ਫਿਰ ਤੁਸੀਂ ਚੁੱਪ ਰਹਿ ਕੇ ਹੀ ਉਹਨਾਂ ਦੀਆਂ ਗੱਲਾਂ ਸੁਣ ਸਕਦੇ ਹੋ, ਸਮਝ ਸਕਦੇ ਹੋ। ਜੇਕਰ ਤਾਂ ਤੁਹਾਨੂੰ ਜਾਣਕਾਰੀ ਹੈ, ਪਤਾ ਹੈ ਕਿ ਇਸ ਬਾਰੇ ਗੱਲ ਹੋ ਰਹੀ ਹੈ, ਫਿਰ ਤਾਂ ਤੁਸੀਂ ਬੋਲ ਸਕਦੇ ਹੋ। ਤੇ ਜੇਕਰ ਤੁਹਾਨੂੰ ਨਹੀਂ ਪਤਾ ਕਿ ਇਹ ਕੀ ਗੱਲਾਂ ਕਰ ਰਹੇ ਆ, ਫਿਰ ਚੁੱਪ ਰਹਿ ਕੇ ਆਪਣੀ ਸਮਝਦਾਰੀ ਦਾ ਸਬੂਤ ਦਿਓ, ਫਿਰ ਉੱਥੇ ਬੋਲਣਾ ਚੰਗੀ ਗੱਲ ਨਹੀਂ।
ਤੀਜੀ ਥਾਂ ਆ ਜੀ ਜਿੱਥੇ ਅਸੀਂ ਚੁੱਪ ਰਹਿਣਾ ਆ ਕਿ ਆਪਣੇ ਰਿਸ਼ਤੇ ਬਚਾਉਣ ਲਈ, ਕਿ ਜਿੱਥੇ ਚੁੱਪ ਰਹਿ ਕੇ ਰਿਸ਼ਤਾ ਬਚਦਾ ਹੋਵੇ ਉੱਥੇ ਚੁੱਪ ਰਹਿ ਲੈਣਾ ਚੰਗਾ ਹੁੰਦਾ। ਹੁਣ ਤੁਸੀਂ ਕਹੋਗੇ ਕਿ ਇਹ ਰਿਸ਼ਤੇ ਬਚਾਉਣ ਵਾਸਤੇ ਕੀ ਅਸੀਂ ਜ਼ੁਲਮ ਸਹੀ ਜਾਈਏ? ਬਿਲਕੁਲ ਨਹੀਂ, ਜ਼ੁਲਮ ਨਹੀਂ ਸਹਿਣਾ। ਮੈਂ ਉੱਥੇ ਰਿਸ਼ਤੇ ਬਚਾਉਣ ਦੀ ਗੱਲ ਕਰ ਰਹੀ ਹਾਂ ਜਿੱਥੇ ਅਸੀਂ ਜਿੰਨਾ ਕੁ ਬਰਦਾਸ਼ਤ ਕਰ ਸਕਦੇ ਹਾਂ ਓਨਾ ਕੁ ਕੀਤਾ ਜਾਵੇ। ਇਹ ਨਹੀਂ ਕਿ ਅਗਲਾ ਤੁਹਾਡੇ ਤੇ ਜ਼ੁਲਮ ਕਰਦਾ ਹੋਵੇ ਤੇ ਤੁਸੀਂ ਰਿਸ਼ਤੇ ਬਚਾਉਣ ਲਈ ਚੁੱਪ ਕੀਤੇ ਰਹੋ, ਬਿਲਕੁਲ ਨਹੀਂ। ਹਾਂ, ਕਈ ਵਾਰੀ ਕੀ ਹੁੰਦਾ ਕਿ ਮਾੜੀਆਂ ਮੋਟੀਆਂ ਗੱਲਾਂ ਹੁੰਦੀਆਂ ਰਹਿੰਦੀਆਂ ਵਾ, ਜਿੰਨੀ ਕੁ ਤੁਸੀਂ ਇਗਨੋਰ ਕਰ ਸਕਦੇ ਹੋ ਕਿ ਕੋਈ ਗੱਲ ਨਹੀਂ, ਇਹਦਾ ਸੁਭਾਅ ਹੀ ਐਵੇਂ ਦਾ, ਜਾਂ ਕੋਈ ਨਹੀਂ, ਇਹ ਨਿੱਕੀਆਂ ਮੋਟੀਆਂ ਗੱਲਾਂ ਹੁੰਦੀਆਂ ਹੀ ਰਹਿੰਦੀਆਂ, ਹਰ ਘਰ ਵਿੱਚ ਹੁੰਦੀਆਂ। ਜਿੰਨੀ ਕੁ ਤੁਸੀਂ ਇਗਨੋਰ ਕਰ ਸਕਦੇ ਹੋ, ਜਿੰਨਾ ਕੁ ਬਰਦਾਸ਼ਤ ਕਰ ਸਕਦੇ ਹੋ, ਓਨਾ ਕੁ ਕਰਕੇ ਜੇ ਰਿਸ਼ਤਾ ਬਚਦਾ ਆ ਤਾਂ ਫਿਰ ਰਿਸ਼ਤਾ ਬਚਾ ਲੈਣਾ ਚਾਹੀਦਾ। ਹੁਣ ਕੁਝ ਲੋਕਾਂ ਦਾ ਸੁਭਾਅ ਹੁੰਦਾ ਕਿ ਜਦੋਂ ਗੁੱਸੇ 'ਚ ਹੁੰਦੇ ਆ ਨਾ, ਉਦੋਂ ਤਾਂ ਉਹ ਬੋਲ ਲੈਂਦੇ ਆ, ਪਰ ਬਾਅਦ ਵਿੱਚ ਪਛਤਾਉਂਦੇ ਵੀ ਆ, ਫਿਰ ਸੌਰੀ ਵੀ ਫੀਲ ਕਰਦੇ, ਮਾਫੀ ਵੀ ਮੰਗਦੇ ਆ ਕਿ ਮੇਰੇ ਕੋਲੋਂ ਗਲਤੀ ਹੋ ਗਈ। ਫਿਰ ਇਹੋ ਜਿਹੇ ਇਨਸਾਨ ਦਾ ਗੁੱਸਾ ਨਹੀਂ ਕਰਨਾ ਚਾਹੀਦਾ ਜੋ ਦਿਲ ਵਿੱਚ ਨਹੀਂ, ਬਸ ਗੁੱਸੇ 'ਚ ਆ ਕੇ ਹੀ ਬੋਲਦਾ ਆ। ਜੇਕਰ ਤੁਸੀਂ ਚੁੱਪ ਰਹੋਗੇ ਤਾਂ ਰਿਸ਼ਤਾ ਬਚ ਜਾਵੇਗਾ, ਤੇ ਜੇਕਰ ਤੁਸੀਂ ਉਸ ਦੇ ਗੁੱਸੇ ਵਿੱਚ ਆਉਣ ਨਾਲ ਬਰਾਬਰ ਬੋਲੋਗੇ ਫਿਰ ਤੁਹਾਡਾ ਰਿਸ਼ਤਾ ਵੀ ਖਰਾਬ ਹੋਵੇਗਾ ਤੇ ਫਿਰ ਉਸ ਨੂੰ ਗਲਤੀ ਦਾ ਅਹਿਸਾਸ ਵੀ ਨਹੀਂ ਹੋਵੇਗਾ। ਜੇਕਰ ਤੁਸੀਂ ਚੁੱਪ ਰਹਿੰਦੇ ਹੋ ਤਾਂ ਫਿਰ ਤਾਂ ਉਹਨੂੰ ਗਲਤੀ ਦਾ ਅਹਿਸਾਸ ਵੀ ਹੁੰਦਾ ਆ ਕਿ ਹਾਂ, ਮੈਂ ਇਕੱਲਾ ਬੋਲੀ ਗਿਆ ਤੇ ਮੇਰੀ ਹੀ ਗਲਤੀ ਆ, ਫਿਰ ਉੱਥੇ ਚੁੱਪ ਰਹਿ ਕੇ ਰਿਸ਼ਤੇ ਨੂੰ ਬਚਾਇਆ ਜਾ ਸਕਦਾ ਆ। ਸੋ ਜੇ ਦੋਨੋਂ ਬੋਲੀ ਜਾਣਗੇ ਬਰਾਬਰ ਤਾਂ ਫਿਰ ਰਿਸ਼ਤਾ ਖਰਾਬ ਹੋਵੇਗਾ, ਤੇ ਜੇਕਰ ਇੱਕ ਜਾਣਾ ਚੁੱਪ ਰਹਿ ਲਵੇਗਾ ਤਾਂ ਫਿਰ ਰਿਸ਼ਤਾ ਵੀ ਬਣਿਆ ਰਹੇਗਾ। ਜਿੰਨਾ ਕੁ ਬਰਦਾਸ਼ਤ ਕਰ ਸਕਦਾ ਬੰਦਾ ਕਿ ਹਾਂ, ਹਰ ਘਰ ਦੀ ਕਹਾਣੀ, ਨਿੱਕੀ ਮੋਟੀਆਂ ਗੱਲਾਂ ਹਰ ਘਰ ਵਿੱਚ ਹੁੰਦੀਆਂ ਰਹਿੰਦੀਆਂ ਆ, ਉਨੀਆਂ ਕੁ ਬਰਦਾਸ਼ਤ ਕੀਤੀਆਂ ਜਾ ਸਕਦੀਆਂ ਵਾ। ਪਰ ਇਹ ਨਹੀਂ ਕਿ ਕੋਈ ਤੁਹਾਡੇ ਤੇ ਜ਼ੁਲਮ ਕਰ ਰਿਹਾ ਆ ਤੇ ਤੁਸੀਂ ਬਰਦਾਸ਼ਤ ਕਰੋ, ਫਿਰ ਬਿਲਕੁਲ ਬਰਦਾਸ਼ਤ ਨਹੀਂ ਕਰਨਾ, ਕਿਉਂਕਿ ਆਪਣੀ ਸੈਲਫ ਰਿਸਪੈਕਟ ਵੀ ਜ਼ਰੂਰੀ ਆ। ਆਸ ਕਰਦੀ ਹਾਂ ਤੁਹਾਨੂੰ ਗੱਲਾਂ ਚੰਗੀਆਂ ਲੱਗਣਗੀਆਂ। ਸੋ ਆਪਣੇ ਵਿਚਾਰ ਜ਼ਰੂਰ ਦਿਓ। ਮੈਂ ਅਰਦਾਸ ਕਰਾਂਗੀ ਕਿ ਤੁਸੀਂ ਸਾਰੇ ਠੀਕ ਠਾਕ ਰਹੋ, ਖੁਸ਼ ਰਹੋ, ਤੰਦਰੁਸਤ ਰਹੋ।